ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ YouTube channel Gora dairy farm Uppal ਤੇ। ਤੇ ਜਿਹੜੇ ਆਪਣੇ ਚੈਨਲ ਦੇ ਉੱਪਰ ਨਵੀਂ ਵੀਡੀਓ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ ਜੀ। ਆਪਣਾ ਨਿਊ ਚੈਨਲ ਆ। ਤੇ ਅੱਜ ਐਤਵਾਰ, ਮੰਗਲਵਾਰ ਸੀਗਾ, ਅੱਜ ਛੁੱਟੀ ਸੀਗੀ। ਤੇ ਛੁੱਟੀ ਵਾਲੇ ਦਿਨ ਅੱਜ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜੇ ਤੇ ਛੁੱਟੀ ਸੀਗੀ। ਤੇ ਆਪਾਂ ਕਿਹਾ ਵੀ ਚੱਲ ਆਪਾਂ ਸਬਜ਼ੀ ਵਗੈਰਾ ਦੀ ਗੋਡੀ ਵਗੈਰਾ ਕਰ ਲਈਏ। ਇੱਧਰ ਆਪਣੇ ਨਾਲ ਘਰ ਆ ਤੇ ਆਪਾਂ ਸਬਜ਼ੀ ਵਗੈਰਾ ਲਾਈ ਹੋਈ ਆ। ਉੱਧਰ ਆਪਣੇ ਮੱਝਾਂ ਬੰਨੀਆਂ, ਉੱਧਰ ਵੀ ਆਪਣੇ ਬੱਕਰੀਆਂ ਵੀ ਰੱਖੀਆਂ ਹੋਈਆਂ ਵਾ ਦੋ ਤਿੰਨ, ਆਪਾਂ ਨੂੰ ਸ਼ੌਂਕ ਆ। ਤੇ ਇੱਧਰ ਆਪਣੇ ਗੰਢੇ ਲੱਗੇ ਹੋਏ ਆ ਤੇ ਇੱਧਰ ਪਾਲਕ ਲੱਗੀ ਹੋਈ ਆ। ਤੇ ਉੱਧਰ ਸਾਡਾ ਹਰਜੋਤ ਸਿੰਘ ਆਪਣਾ ਭਤੀਜਾ ਤੇ ਉੱਧਰ ਭਤੀਜੀ ਤੇ ਉੱਧਰ ਮੰਮੀ, ਉਹ ਵੇਂਗਣੀ ਤੋੜਦੇ ਪਏ। ਉੱਧਰਲੀ ਸਾਈਡ ਵੇਂਗਣੀ ਲੱਗੀ ਹੋਈ ਆ। ਤੇ ਮੈਂ ਕਿਹਾ ਵੀ ਚੱਲ ਅੱਜ ਫ੍ਰੀ ਆ, ਇੱਕ ਵੀਡੀਓ ਬਣਾ ਲੈਂਦੇ ਆ। ਇੱਧਰ ਪਾਲਕ ਵਗੈਰਾ ਵੇਖ ਲਓ। ਵੀ ਜੇ ਤੁਹਾਡੇ ਕੋਲੇ ਜਗ੍ਹਾ ਹੁੰਦੀ ਆ ਤੇ ਜ਼ਰੂਰ ਤੁਸੀਂ ਆਪਦੇ ਖਾਣ ਪੀਣ ਵਾਸਤੇ ਸਬਜ਼ੀ ਘਰ ਦੀ ਜ਼ਰੂਰ ਲਾਇਆ ਕਰੋ। ਬਾਹਰ ਦੀਆਂ ਸਬਜ਼ੀਆਂ ਤੁਹਾਨੂੰ ਪਤਾ ਕਿ ਰੇਹਾਂ ਸਪਰੇਆਂ ਵਾਲੀਆਂ, ਵੀ ਜ਼ਿਆਦਾ ਰੇਹ ਸਪਰੇਅ ਉਹਨਾਂ ਨੂੰ ਕੀਤੀ ਹੁੰਦੀ ਆ। ਤੇ ਤੁਸੀਂ ਇਸ ਕਰਕੇ ਆਪਦੇ ਖਾਣ ਪੀਣ ਲਈ ਜ਼ਰੂਰ ਵੱਧ ਤੋਂ ਵੱਧ ਸਬਜ਼ੀ ਘਰੇ ਲਾਇਆ ਕਰੋ। ਆਹ ਹਜੇ ਪਹਿਲਾਂ ਲਾਈ ਆ ਆਪਾਂ, ਹਜੇ ਤੋੜੀ ਨਹੀਂ ਗੀ ਪਾਲਕ। ਤੇ ਤੁਸੀਂ ਪਾਲਕ ਦੇਖ ਲਓ, ਕਲਰ ਦੇਖ ਲਓ ਪਾਲਕ ਦਾ ਕਿੰਨੀ ਸੋਹਣੀ ਆ। ਤੇ ਪਿਆਜ਼ ਵੀ ਬਹੁਤ ਵਧੀਆ ਹੋ ਗਏ ਆ। ਤੇ ਉੱਧਰ ਜਾ ਰਹੇ ਆ ਮੰਮੀ ਹੁਣੇ ਘਰੇ ਵੇਂਗਣੀ ਤੋੜ ਕੇ। ਤੇ ਇੱਧਰ ਆਪਣੀ ਗੋਭੀ ਵੀ ਲੱਗੀ ਹੋਈ ਆ ਤੇ ਨਾਲ ਆਪਣਾ ਪਿਆਜ਼ ਲੱਗਾ ਹੋਇਆ। ਇੱਕ ਸਾਈਡ ਤੇ ਆਪਾਂ ਗੋਭੀ ਲਾਈ ਹੋਈ ਆ ਤੇ ਇੱਕ ਸਾਈਡ ਤੇ ਪਿਆਜ਼ ਲਾਏ ਹੋਏ ਆ। ਤੇ ਇੱਧਰ ਆਪਣਾ ਸਰ੍ਹੋਂ ਦਾ ਸਾਗ ਲੱਗਾ ਹੋਇਆ ਵਾ, ਇਹ ਆਪਾਂ ਕੱਲ੍ਹ ਨੂੰ ਤੋੜਾਂਗੇ, ਇੱਕ ਦੋ ਦਿਨ ਤੱਕ, ਜਾਂ ਕੱਲ੍ਹ ਨੂੰ ਜਾਂ ਪਰਸੋਂ ਤੋੜਾਂਗੇ ਤੇ ਆਪਾਂ ਸਾਗ ਬਣਾਵਾਂਗੇ। ਇੱਧਰ ਆਪਣੀ ਕਣ ਦੀ ਪਨੀਰੀ ਲੱਗੀ ਹੋਈ ਆ, ਜਿਹੜੇ ਆਪਾਂ ਅਗਲੇ ਗੰਢੇ ਲਾਉਣੇ ਆ ਉਹ ਪਰਲੀ ਸਾਈਡ, ਉਹਦੇ ਵਾਸਤੇ ਪਨੀਰੀ ਲਾਈ ਹੋਈ ਆ। ਤੇ ਨਾਲ ਸ਼ਲਗਮ, ਮੂਲੀਆਂ ਤੇ ਇੱਧਰ ਆਪਣੇ ਆਲੂ ਲੱਗੇ ਹੋਏ ਆ। ਇੱਧਰ ਆਪਾਂ ਆਲੂ ਬੀਜੇ ਆ ਤੇ ਉੱਧਰ ਆਪਾਂ ਟਮਾਟਰ ਬੀਜੇ ਆ ਨਾਲ ਨਾਲ, ਤੇ ਨਾਲ ਹਰੀਆਂ ਮਿਰਚਾਂ ਬੀਜੀਆਂ ਵਾ। ਤੇ ਇਹਨੂੰ ਆਪਾਂ ਰੇਹ ਸਪਰੇਅ ਕੋਈ ਨਹੀਂ ਕਰਦੇ ਹਜੇ ਤੱਕ। ਆਪਾਂ ਇਹਨੂੰ ਜਿਵੇਂ ਰੂੜੀ ਦਾ, ਗੋਹੇ ਦੀ ਰੂੜੀ ਹੁੰਦੀ ਆ, ਉਹ ਪਾਈ ਦੀ ਆ, ਤੇ ਜਾਂ ਜਿਵੇਂ ਮੰਨ ਲਓ ਕਿ ਆਪਾਂ ਮੱਝਾਂ ਵਾਲੀ ਫਰਸ਼ ਵਗੈਰਾ ਧੋਂਦੇ ਆ ਤੇ ਉਹਦਾ ਵੀ ਪਾਣੀ ਇੱਥੇ ਹੀ ਆਉਂਦਾ ਵਾ। ਤੇ ਜੇ ਆਪਾਂ ਇਹਨੂੰ ਸਪਰੇਅ ਕਰਨੀ ਆ ਜੇ ਜਾਂ ਤਾਂ ਜਿਵੇਂ ਆਪਾਂ ਉੱਪਰ ਛਿੱਟਾ ਦੇ ਦਿੰਨੇ ਆ ਸਵਾਹ ਦਾ, ਉਹਦੇ ਨਾਲ ਜਿਵੇਂ ਉੱਪਰ ਮੱਛਰ ਵਗੈਰਾ ਬੈਠਾ ਹੁੰਦਾ, ਜਾਂ ਲੱਸੀ ਦਾ ਛਿੱਟਾ ਜਾਂ ਨਿੰਮ ਦਾ, ਨਿੰਮ ਦੀ ਸਪਰੇਅ ਜਾਂ ਲੱਸੀ ਦੀ ਸਪਰੇਅ ਕਰ ਦਈਦੀ ਆ। ਤੇ ਇੱਧਰ ਮੇਥੇ ਵਗੈਰਾ ਲੱਗੇ ਹੋਏ ਆ। ਆਹ ਜਗ੍ਹਾ ਤੇ ਆਪਣਾ ਲਸਣ ਲੱਗਾ ਹੋਇਆ ਵਾ, ਲਸਣ ਦੇ ਉੱਪਰ ਪਰਾਲੀ ਪਾਈ ਹੋਈ ਆ। ਇੱਧਰ ਪੇਠੇ ਦੀ ਇੱਕ ਵੱਲ ਸੀਗੀ। ਤੇ ਇੱਧਰ ਆਪਾਂ ਨਾ ਪਿਛਲੇ ਸਾਲ ਇੱਥੇ, ਪਿਛਲੀ ਵਾਰੀ ਆਪਾਂ ਇੱਥੇ ਕਰੇਲੇ ਬੀਜੇ ਸੀਗੇ ਤੇ ਉਹ ਕਰੇਲੇ ਆਪਾਂ ਨੂੰ ਵਧੀਆ ਕਰੇਲੇ ਆਪਾਂ ਖਾਧੇ। ਤੇ ਉਸ ਤੋਂ ਬਾਅਦ ਇਹ ਵੱਲਾਂ ਉਹ ਸੁੱਕ ਗਈਆਂ ਸੀਗੀਆਂ ਤੇ ਆਹ ਜਿਹੜੀਆਂ ਵੱਲਾਂ ਵਾ, ਇਹ ਆਪਣੇ ਆਪ ਹੀ ਇੱਥੇ ਉੱਗੀਆਂ ਵਾ। ਜਿਹੜੀ ਜਗ੍ਹਾ ਤੇ ਪਹਿਲਾਂ ਕਰੇਲੇ ਲੱਗੇ ਸੀ, ਉਹ ਕਰੇਲਿਆਂ ਦਾ ਸਾਈਜ਼ ਛੋਟਾ ਸੀਗਾ। ਕੁਦਰਤ ਵੱਲੋਂ ਜਾਂ ਬੀਜ ਇਹੋ ਜਿਹਾ ਸੀਗਾ, ਪਹਿਲਾਂ ਨਹੀਂ ਸੀਗਾ, ਉਦੋਂ ਗਰਮੀ ਸੀ ਥੋੜ੍ਹੀ ਜਿਹੀ, ਉਦੋਂ ਕਰੇਲਾ ਛੋਟਾ ਹੀ ਹੁੰਦਾ ਸੀਗਾ, ਛੋਟੇ ਕਰੇਲੇ ਲੱਗਦੇ ਸੀ। ਜਿਹੜੀਆਂ ਹੁਣ ਵੱਲਾਂ ਸਾਰੀਆਂ ਉੱਗੀਆਂ ਵਾ ਤੇ ਇਹ ਵੱਲਾਂ ਦੇ ਕਰੇਲੇ ਦਾ ਸਾਈਜ਼ ਦੇਖ ਲਓ, ਆਹ ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਹ ਦੇਖੋ ਸਾਈਜ਼ ਕਰੇਲੇ ਦਾ, ਜਿਵੇਂ ਤੋਰੀ ਹੁੰਦੀ ਹੈ ਨਾ। ਤੇ ਤੁਸੀਂ ਕਰੇਲੇ ਲੱਗੇ ਚੈੱਕ ਕਰ ਸਕਦੇ ਹੋ। ਇਹ ਬਿਨਾਂ ਰੇਹ ਸਪਰੇਅ ਤੋਂ ਕਰੇਲੇ ਆ। ਤਾਂ ਥੱਲੇ ਹੋਰ ਵੀ ਲੱਗੇ ਹੋਏ ਆ, ਇੱਧਰ ਛੋਟੇ ਛੋਟੇ ਵੀ ਲੱਗੇ ਹੋਏ ਕਰੇਲੇ ਬਹੁਤ ਲੱਗੇ ਹੋਏ ਆ। ਦੇਖੋ ਇੱਧਰ ਵੀ ਇੱਕ ਕਰੇਲਾ ਲੱਗਾ ਹੋਇਆ, ਇੱਥੇ ਵੀ ਆ ਦੇਖੋ, ਤੁਸੀਂ ਚੈੱਕ ਕਰੋ, ਛੋਟੇ ਛੋਟੇ ਕਰੇਲੇ ਕਈ ਲੱਗੇ ਹੋਏ ਆ। ਤੇ ਇੱਧਰ ਕੱਦੂਆਂ ਦੀ ਵੱਲ ਅੱਲਾਂ ਦੀ, ਇਹ ਦੇਖ ਲਓ, ਇਹ ਵੀ ਛੋਟੀਆਂ ਛੋਟੀਆਂ ਲੱਗੀਆਂ ਹੋਈਆਂ। ਇਹ ਸਾਰੀ ਸਬਜ਼ੀ ਬਿਨਾਂ ਰੇਹ ਸਪਰੇਅ ਤੋਂ ਆ। ਤੇ ਭਿੰਡੀ ਦੇਖ ਲਓ, ਇੰਨੀ ਕੁ ਭਿੰਡੀ ਲਾਈ ਸੀ ਆਪਾਂ ਘਰ ਵਾਸਤੇ ਆ ਦੋ ਵੱਟਾਂ, ਤੇ ਭਿੰਡੀ ਵਾਧੂ ਲੱਥੀ ਆ। ਤੇ ਹੁਣ ਦੁਬਾਰਾ ਭਿੰਡੀ ਸੁੱਕ ਕੇ ਨਾ ਤੇ ਦੁਬਾਰਾ ਫੇਰ ਹਰੀ ਹੋ ਰਹੀ ਆ। ਤੇ ਭਿੰਡੀ ਦੇਖ ਲਓ, ਜਿਹੜੀ ਨਵੀਂ ਭਿੰਡੀ ਹੁਣ ਲੱਗ ਰਹੀ ਆ। ਆਹ ਬੂਟੇ ਤੇ ਦੇਖ ਲਓ ਤੁਸੀਂ ਕਿੰਨੀਆਂ ਭਿੰਡੀਆਂ ਲੱਗੀਆਂ ਹੋਈਆਂ, ਸੱਤ ਤੋਂ ਅੱਠ ਭਿੰਡੀਆਂ ਛੋਟੀਆਂ ਛੋਟੀਆਂ ਲੱਗੀਆਂ ਹੋਈਆਂ। ਤੇ ਹੁਣ ਇਹਨਾਂ ਨੂੰ ਅੱਜ ਆਪਾਂ ਉੱਪਰੋਂ ਉੱਪਰੋਂ ਥੋੜ੍ਹਾ ਥੋੜ੍ਹਾ ਵੱਢ ਦੇਣਾ ਤੇ ਇਹਨਾਂ ਨੂੰ ਗੋਡੀ ਪਾ ਕੇ ਤੇ ਰੇਹ ਪਾ ਦੇਣੀ ਆ। ਆਹ ਦੇਖ ਲਓ, ਉੱਪਰ ਪੱਤਾ ਕੋਈ ਨਹੀਂ ਹੈਗਾ ਭਿੰਡੀਆਂ ਦੇ ਬੂਟਿਆਂ ਦੇ, ਤੇ ਭਿੰਡੀਆਂ ਦੇਖ ਲਓ ਲੱਗੀਆਂ ਹੋਈਆਂ। ਇੱਧਰ ਵੀ ਦੇਖੋ ਚਾਰ ਪੰਜ ਲੱਗੀਆਂ ਹੋਈਆਂ ਛੋਟੇ ਛੋਟੇ ਬੂਟਿਆਂ ਦੇ। ਆਹ ਦੇਖੋ ਸਾਰੇ ਬੂਟਿਆਂ ਦੇ, ਆਹ ਦੇਖੋ ਭਿੰਡੀ ਕਿੰਨੀ ਲੱਗੀ ਹੋਈ ਆ। ਤੀਜੇ ਚੌਥੇ ਦਿਨ ਅੱਧਾ ਕਿਲੋ ਭਿੰਡੀ ਇੰਨੇ ਇੰਨੇ ਬੂਟਿਆਂ ਦੇ ਵਿੱਚੋਂ ਨਿਕਲ ਆਉਂਦੀ ਆ। ਤੇ ਆ ਹੁਣ ਇੰਨੇ ਕੁ ਆਪਣੀ ਵੇਂਗਣੀ ਲੱਗੀ ਹੋਈ ਆ। ਹਜੇ ਆਪਾਂ ਜਿਹੜੀ ਮੋਟੀ ਮੋਟੀ ਵੇਂਗਣੀ ਸੀਗੀ, ਡੈਡੀ ਹੁਣੇ ਖਾਂਦੇ ਜ਼ਿਆਦਾ, ਡੈਡੀ ਦੇ ਭਰਾ, ਤੇ ਉਹ ਆਪਾਂ ਭਰ ਕੇ ਬਣਾ ਲਈਦੀ ਆ। ਤੇ ਇੰਨੀ ਕੁ ਜਗ੍ਹਾ ਤੋਂ ਇੱਕ ਕਿਲੋ ਵੇਂਗਣੀ ਹੁਣ ਲੱਥ ਗਈ ਆ ਤੇ ਅਜੇ ਡੇਢ ਦੋ ਕਿਲੋ ਵੇਂਗਣੀ ਹੋਰ ਲੱਗੀ ਆ, ਜਿਹੜੀ ਹਜੇ ਛੋਟੀ ਆ। ਤੇ ਉਹ ਆਪਾਂ ਹਜੇ ਦੋ ਚਾਰ ਦਿਨ ਜਦੋਂ ਥੋੜ੍ਹੀ ਜਿਹੀ ਵੱਡੀ ਹੋ ਗਈ ਫਿਰ ਤੋੜਾਂਗੇ। ਤੇ ਇਸ ਕਰਕੇ ਤੁਸੀਂ ਆਪਦੇ ਘਰੇ ਖਾਣ ਜੋਗੀ ਸਬਜ਼ੀ ਜ਼ਰੂਰ ਲਾਇਆ ਕਰੋ, ਬਾਜ਼ਾਰ ਦੀ ਸਬਜ਼ੀ ਖਾਣ ਨਾਲੋਂ ਘਰ ਦੀ ਸਬਜ਼ੀ ਜ਼ਰੂਰ ਲਾਇਆ ਕਰੋ। ਤੇ ਇੱਧਰ ਆਪਣੇ ਕੋਲ ਜਗ੍ਹਾ ਪਈ ਹੈ, ਇੱਧਰ ਪਿਆਜ਼ ਵਗੈਰਾ, ਪਰਲੀ ਸਾਈਡ ਥੋੜ੍ਹੇ ਘਣੇ ਪੱਠੇ ਬੀਜ ਦਾਂਗੇ। ਆਪਣੇ ਮੱਝਾਂ ਵੀ ਰੱਖੀਆਂ ਹੋਈਆਂ ਵੀ ਚੱਲ ਛੋਟੇ ਬੱਚਿਆਂ ਬੱਚਿਆਂ ਨੂੰ ਪਾਉਣ ਲਈ ਹਰੇ ਪੱਠੇ। ਤੇ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣਾ ਬਾਹਰ ਹਜੇ ਪਲਾਟ ਵਗੈਰਾ, ਘਰ ਵਗੈਰਾ ਬਹੁਤ ਘੱਟ ਬਣੇ ਹੋਏ ਆ। ਉਹ ਜਿਵੇਂ ਆਪਣੇ ਉਧਰ ਝੋਟੀ ਤੇ ਵੱਛੀ ਖੁੱਲ੍ਹੀਆਂ ਛੱਡੀਆਂ ਹੋਈਆਂ, ਐਂ ਫਿਰਦੀਆਂ ਰਹਿੰਦੀਆਂ, ਉਧਰ ਆਪਣੀ ਮੱਝਾਂ ਬੰਨੀਆਂ ਹੋਈਆਂ। ਤੇ ਆਹ ਆਪਣਾ ਘਰ ਆ। ਤੇ ਇੱਧਰ ਆਪਾਂ ਵੱਲਾਂ ਲਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਹਾਂਜੀ, ਰੱਖ ਹੈ ਘਰੇ। ਤੇ ਇੱਧਰ ਪਪੀਤੇ ਦਾ ਬੂਟਾ ਵੀ ਲੱਗਾ ਹੋਇਆ ਵਾ। ਇਹ ਆਪਾਂ ਘਰ ਹੁਣ ਹੀ ਪਾਇਆ ਵਾ, ਸਾਲ ਡੇਢ ਸਾਲ ਹੀ ਹੋਇਆ। ਤੇ ਇੱਧਰ ਦੇਖ ਸਕਦੇ ਹੋ ਆਪਾਂ ਤਿੰਨ ਗਾਵਾਂ ਰੱਖੀਆਂ ਹੋਈਆਂ ਵਾ, ਤਿੰਨ ਗਾਵਾਂ ਰੱਖੀਆਂ ਹੋਈਆਂ ਵਾ। ਇੱਕ ਮੱਝ ਆ ਆਪਣੇ ਕੋਲੇ, ਇੱਕ ਝੋਟੀ ਆ, ਇੱਕ ਝੋਟੀ ਉੱਧਰ ਚਰੀ ਜਾਂਦੀ ਆ ਉਹ ਸਾਹਮਣੇ। ਇੱਕ ਝੋਟੀ ਤੇ ਜਰਸੀ ਵੱਛੀ, ਇੱਕ ਵੱਛੀ ਆ ਵਾ। ਤੇ ਤਿੰਨ ਆਪਣੇ ਕੋਲੇ ਬੱਕਰੀਆਂ ਵਾ, ਉਹ ਸਾਹਮਣੇ ਫਿਰਦੀਆਂ। ਤੇ ਇਹ ਇੱਧਰ ਆਪਾਂ ਵੱਲਾਂ ਵਗੈਰਾ ਲਾਈਆਂ ਹੋਈਆਂ ਤੇ ਇਹਨਾਂ ਦੇ ਉੱਪਰ ਜਗ੍ਹਾ ਬਣਾਈ ਹੋਈ ਆ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣੀ ਭਤੀਜੀ, ਸਤਿ ਸ਼੍ਰੀ ਅਕਾਲ ਕਰਦੇ ਆ। ਦੇਖ ਲਓ,
ਆ ਵੱਲਾਂ ਲਾਈਆਂ ਜੀ ਅਸੀਂ।
ਆ ਦੇਖ ਲਓ, ਇਹਨਾਂ ਨੂੰ ਫਲ ਕਿੰਨਾ ਲੱਗਾ ਹੋਇਆ। ਇਹਨਾਂ ਨੂੰ ਕੋਈ ਰੇ ਸਪਰੇ ਨਹੀਂ ਕੀਤੀ ਹੋਈ। ਤੇ ਤੁਸੀਂ ਵੱਲਾਂ ਦੇ ਫਲ ਚੈੱਕ ਕਰ ਸਕਦੇ ਹੋ। ਆ ਵੀ ਇੱਕ ਸਾਡਾ ਫਲ ਲੱਗਾ ਹੋਇਆ ਨਿੱਕਾ ਜਿਹਾ, ਆ ਦੇਖ ਲਓ।
ਘਰੇ ਬਣੀਆਂ।
ਤੁਸੀਂ ਗੇਟ ਬੰਦ ਕਰਨਾ ਸੀ ਨਾ। ਤੇ ਇੰਨੀ ਕੁ ਸਬਜ਼ੀ ਤੁਸੀਂ ਜ਼ਰੂਰ ਆਪਦੇ ਖਾਣ ਵਾਸਤੇ ਜ਼ਰੂਰ ਲਾਇਆ ਕਰੋ, ਤਾਂ ਕਿ ਜਿੰਨੀ ਕੁ ਸਬਜ਼ੀ ਤੁਸੀਂ ਘਰੇ ਖਾਣੀ ਆ ਤੇ ਘਰੇ ਲਾ ਸਕੋ। ਜਿਵੇਂ ਅੱਜ ਛੁੱਟੀ ਸੀਗੀ ਤੇ ਆਪਾਂ ਇਹਨਾਂ ਨੂੰ ਥੋੜ੍ਹੀ ਘਣੀ ਗੋਡੀ ਵਗੈਰਾ ਕੀਤੀ ਹੈ। ਤੇ ਇੱਧਰੋਂ ਭਤੀਜਾ ਆਪਣਾ ਵੀ ਵਧੀਆ ਇੰਜੋਏ ਕਰਦਾ ਰਹਿੰਦਾ, ਖੇਡਦਾ ਰਹਿੰਦਾ ਇੱਥੇ। ਤੇ ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਓ ਜੀ, ਤਾਂ ਕਿ ਆਪਾਂ ਕੋਈ ਵੀ ਨਵੀਂ ਵੀਡੀਓ ਪਾਈਏ ਤੁਹਾਡੇ ਤੱਕ ਪਹੁੰਚ ਸਕੇ। ਸਤਿ ਸ਼੍ਰੀ ਅਕਾਲ, ਧੰਨਵਾਦ, ਰੱਬ ਰਾਖਾ।